ਹਾਂਜੀ, ਕਿਉਂਕਿ ਆਪਾਂ ਹੁਣ ਇਹ ਕੰਟਰੀਆਂ ਦੇ ਵਿੱਚ ਰਹਿੰਦੇ ਆ, ਹਨਾ ਜੀ?
ਸੇਵਾ ਵਾਲੀਆਂ ਨੇ। ਹਾਂਜੀ ਹਾਂਜੀ ਬਿਲਕੁਲ
ਇਹ ਕੰਟਰੀਆਂ ਦੇ ਵਿੱਚ ਵੀ
ਜੀ।
ਜਿੱਥੇ ਜਿਸ ਚੀਜ਼ ਦੀ ਲੋੜ ਹੈ, ਫਿਰ ਉਸ ਤੇ ਬਣਦੀ ਹੈ ਆਪਾਂ ਨੂੰ ਜੀ, ਹਨਾ?
ਬਣਦੀ ਹੈ, ਸਹੀ ਗੱਲ ਹੈ, ਬਿਲਕੁਲ ਇਹ ਜ਼ਰੂਰੀ ਹੈ ਜੀ।
ਹਾਂਜੀ, ਵੀ ਆਪਾਂ ਉੱਥੇ ਗਏ ਜੀ, ਜਾ ਕੇ ਪਹਿਲਾਂ ਇੱਕ ਜਗ੍ਹਾ ਗਏ, ਉੱਥੇ ਮੁੜ ਕੇ ਉੱਥੇ ਸਾਡੇ ਨਾਲ ਫਿਰ ਫਲ ਸਾਈਡ ਵਾਲੇ ਆ ਗਏ ਜੀ।
ਹਾਂਜੀ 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 ਨਹੀਂ, ਬਹੁਤ ਵਧੀਆ ਗੱਲ ਹੈ ਜੀ।
ਵੀ ਮਹੀਨੇ ਦੇ ਉੱਪਰ ਸਾਰਾ ਕੁਝ ਚੱਲੇ। ਇੱਥੇ ਘੁੰਮ ਗਏ ਤੁਸੀਂ ਸਾਰਾ ਵਿੱਚ ਨੂੰ ਜੀ ਨਾ?
ਹਾਂਜੀ ਹਾਂਜੀ ਇਹ ਸਾਰਾ ਘੁੰਮ ਲਿਆ ਸੀਗਾ ਜੀ।
ਆਹ ਇਹ ਉਹ ਅੱਗੇ ਜਾ ਕੇ ਉਹ ਚਰਚ ਹੈ ਜੀ, ਤੁਸੀਂ ਉੱਥੋਂ ਜਾ ਕੇ ਗਏ ਸੀਗੇ।
ਹਾਂਜੀ ਹਾਂਜੀ ਚਰਚ ਕਾਫੀ ਪੁਰਾਣੀ ਵੀਰ ਜੀ ਹੈ ਨਾ ਉਹ?
ਹਾਂਜੀ, ਬਹੁਤ ਪੁਰਾਣੀ ਹੈ।
ਬਹੁਤ ਪੁਰਾਣੀ ਚਰਚ। ਕਿਆ ਬਾਤ ਹੈ ਜੀ, ਵਾਕਈ ਬਹੁਤ ਸੋਹਣਾ ਸ਼ਹਿਰ ਹੈ ਜੀ ਨਾ। ਵੇਖੋ ਜੀ, ਸਫਾਈ ਕਿੰਨੀ ਹੈ ਨਾ, ਕਿੰਨਾ ਪੂਰੇ ਯੂਰਪ 'ਚ ਬਹੁਤ।
ਹਾਂ ਹਾਂਜੀ ਹਾਂਜੀ।
Supreme court, parliament, high court ਸਾਰੇ ਥਾਵਾਂ 'ਤੇ ਨੇ।
ਹਾਂਜੀ ਹਾਂਜੀ।
ਕਿਆ ਬਾਤ ਹੈ ਜੀ, ਬਹੁਤ ਵਧੀਆ ਜੀ।
ਇਹ ਆਪਣੀ ਇੰਡੀਅਨ ਐਮਬੈਸੀ ਦਾ ਦਫ਼ਤਰ ਹੈਗਾ ਜੀ।
ਕਿਹੜਾ ਜੀ?
ਆਹ ਹੈ ਉੱਪਰ, ਹਾਂਜੀ, ਉੱਪਰ ਜਾ ਕੇ
ਅੱਛਾ, ਇੰਡੀਅਨ ਐਮਬੈਸੀ। ਅੱਛਾ ਅੱਛਾ ਜੀ, ਵਾਹ ਜੀ ਵਾਹ।
ਤੇ ਸਾਰੀਆਂ ਐਮਬੈਸੀਆਂ ਤਕਰੀਬਨ ਜ਼ਿਆਦਾਤਰ ਕੰਟਰੀਆਂ ਦੀਆਂ ਇੱਥੇ ਹੀ ਹੈ।
ਅੱਛਾ ਜੀ। ਅੱਛਾ, ਬਿਲਡਿੰਗਾਂ ਬਹੁਤ ਸੋਹਣੀਆਂ ਨੇ ਜੀ ਨਾ।
ਹਾਂਜੀ,
ਕਿਆ ਬਾਤ ਹੈ, ਬਹੁਤ ਡਿਫਰੈਂਟ ਹੈ।
ਇਹ ਜਿਸ ਤਰ੍ਹਾਂ ਆਪਣੇ ਪੁਰਾਣੇ ਸ਼ਹਿਰ ਹੈ ਨਾ ਜੀ, ਉਹਨਾਂ 'ਚ ਆਉਂਦਾ ਜੀ।
ਹਾਂਜੀ, ਅੱਛਾ ਅੱਛਾ ਜੀ।
ਇੱਥੇ ਨਾ ਜਿਹੜਾ ਜੀ ਆਪਣਾ ਹਿਟਲਰ ਦਾ ਜਿਹੜੇ ਵਰਲਡ ਵਾਰ ਲੱਗੀ ਹੋਈ ਹੈ ਨਾ, ਹਿਟਲਰ ਇੱਥੇ ਦਾ ਜੰਮਪਲ ਦਾ ਨਹੀਂ ਇੱਥੇ।
ਅੱਛਾ, ਹਿਟਲਰ, ਹਾਂਜੀ ਹਾਂਜੀ, ਹਿਟਲਰ।
ਹਾਂਜੀ, ਜਿਹੜੇ ਇੱਥੇ ਬੰਬ ਧਮਾਕਿਆਂ ਨਾਲ ਜਿਹੜੀਆਂ ਚੀਜ਼ਾਂ ਦਾ ਨੁਕਸਾਨ ਹੋਇਆ ਵਾ ਨਾ ਜੀ, ਉਹਨਾਂ ਨੇ ਸਾਂਭ ਕੇ ਰੱਖੀਆਂ ਹੋਈਆਂ, ਨਿਸ਼ਾਨੀਆਂ ਲਾਈਆਂ ਹੋਈਆਂ।
ਹਾਂਜੀ ਹਾਂਜੀ।
ਉੱਥੇ ਇਹਨਾਂ ਨੇ ਦੱਸਿਆ ਸੀਗਾ ਵੀ ਇੱਥੇ ਇਹ ਬਿਲਡਿੰਗ ਦਾ ਇੰਨਾ ਨੁਕਸਾਨ ਹੋਇਆ ਸੀਗਾ, ਇੰਨਾ ਨੁਕਸਾਨ ਹੋਇਆ ਸੀ।
ਅੱਛਾ ਜੀ। ਅੱਛਾ ਜੀ।
ਸਾਰੇ ਉਹ ਬਣਾ ਕੇ ਸਾਰੀਆਂ ਬਣਾਉਣੇ ਵਾਲੀਆਂ ਜਗ੍ਹਾ ਵਗੈਰਾ ਜੀ ਜਿਹੜੀਆਂ ਬਣਾ ਲਈਆਂ ਸਾਰੀ ਨਾ।
ਹਾਂਜੀ, ਅੱਛਾ ਜੀ।
ਅੱਗੇ ਗੱਡੀ ਰੋਕਦਾ ਜੀ।
ਵਾਹ ਜੀ ਵਾਹ, ਕਿਆ ਬਾਤ। ਵਾਕਈ ਜੀ, ਯੂਰਪ ਬਹੁਤ ਸੋਹਣਾ ਯੂਰਪ ਹੈ ਜੀ।
ਇੱਥੇ ਵੜ ਕੇ ਨਾ ਆਪਾਂ ਫੋਟੋ ਵਗੈਰਾ ਥੋੜ੍ਹੀਆਂ ਜਿਹੀਆਂ ਕਰ
ਹਾਂਜੀ ਹਾਂਜੀ ਇੱਥੇ ਫੋਟੋ ਕਰ ਲੈਣੇ ਜੀ ਆਪਣੀ ਯਾਦਗਾਰ ਤਸਵੀਰਾਂ।
ਅੰਦਰ ਵੜ ਲਵਾਂਗੇ ਗੱਡੀ ਥੋੜ੍ਹੀ ਦੇਰ ਵਾਸਤੇ ਜੀ।
ਜੀ ਜੀ, ਕਿਆ ਬਾਤ। ਤਾਂ ਬਹੁਤ ਕੁਛ ਨਵਾਂ ਦੇਖਣ ਨੂੰ ਮਿਲ ਰਿਹਾ ਜੀ, ਵੇਖਣ ਨੂੰ ਮਿਲ ਰਿਹਾ ਜੀ।
ਸਾਰੇ ਮਿਊਜ਼ੀਅਮ ਪਹਿਲਾਂ ਦਰਸ਼ਨ ਕਰ ਲੈਂਦੇ, ਫਿਰ ਆਪਾਂ ਗੱਡੀ ਰੋਕ ਕੇ ਫਿਰ ਉੱਧਰੋਂ ਕਰ ਲਾਂਗੇ।
ਠੀਕ ਹੈ, ਨਵਾਂ ਦੇਖਣ ਨੂੰ ਮਿਲ ਰਿਹਾ ਜੀ ਇੱਥੋਂ। ਇਹ ਕੀ ਹੈ ਜੀ?
ਹੈ ਜੀ, ਬਸ ਇੱਥੇ ਜ਼ਿਆਦਾਤਰ ਇਹਨਾਂ ਦੇ ਘੋੜੇ ਘੋੜੇ ਚੱਲਦੇ ਜੀ।
ਇਹ
ਅੱਗੇ ਨਾਲ ਆ ਤੇ ਉਹ ਪ੍ਰਧਾਨ ਮੰਤਰੀ ਦਾ ਵੀ ਦਫ਼ਤਰ ਦੁਫ਼ਤਰ ਹੈਗੇ ਜੀ ਇੱਧਰਲੀ ਸਾਈਡ ਨੂੰ।
ਅੱਛਾ, ਪ੍ਰਧਾਨ ਮੰਤਰੀ ਦਾ ਜੀ।
ਉੱਥੇ ਬਸ ਇਹ ਮਿਊਜ਼ੀਅਮ ਆ, ਜਿਵੇਂ ਉਹ ਅੱਗੇ ਹੈ ਪ੍ਰੈਜ਼ੀਡੈਂਟ ਦਾ ਥੋੜ੍ਹੇ ਫਰਕ ਨਾਲ ਹੈ।
ਅੱਛਾ ਅੱਛਾ ਜੀ।
ਇਹ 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 ਸਾਰੇ ਮਿਊਜ਼ੀਅਮ ਹੈ ਜੀ।
ਅੱਛਾ, ਮਿਊਜ਼ੀਅਮ ਨੇ ਜੀ।
ਹਾਂਜੀ,
ਠੀਕ ਹੈ ਜੀ, ਕਿਆ ਬਾਤ ਹੈ।
ਨਹੀਂ ਆਪਾਂ ਗੱਡੀ ਫਿਰ ਬਹੁਤੀ ਦੇਰ ਨਹੀਂ ਰੋਕ ਸਕਦੇ ਜੀ।
ਹਾਂਜੀ ਹਾਂਜੀ ਆਪਾਂ ਬਸ ਪੰਜ ਸੱਤ ਮਿੰਟ।
ਛੇਤੀ ਛੇਤੀ ਨਾ ਫੋਟੋਆਂ ਲੈ ਕੇ ਨਾ।
ਠੀਕ ਹੈ ਜੀ। ਵਾਹ ਜੀ ਵਾਹ, ਵਾਓ, ਕੀ ਬਾਤ ਹੈ, ਬਹੁਤ ਸੋਹਣਾ ਏਰੀਆ ਵੀਰ ਜੀ।
ਇੱਥੇ ਨਾ ਗਰਮੀਆਂ ਦੇ ਵਿੱਚ ਗੁਲਾਬ ਲੱਗਦਾ ਜੀ, ਪਤਾ ਨਹੀਂ ਕਿੰਨੀ ਕਿਸਮਾਂ ਦੀ ਗੁਲਾਬ ਦੀਆਂ ਜੀ।
ਮਨ ਖੁਸ਼। ਅੱਛਾ ਜੀ। ਅੱਛਾ ਜੀ।
ਬਹੁਤ ਸਾਰਾ ਗੁਲਾਬ ਹੀ ਗੁਲਾਬ, ਵੱਖਰੀਆਂ ਵੱਖਰੀਆਂ ਤਰ੍ਹਾਂ ਦਾ ਜੀ।
ਅੱਛਾ ਜੀ, ਵਾਹ ਜੀ ਵਾਹ। ਇਹ ਮਿਊਜ਼ੀਅਮ ਹੈ ਜੀ?
ਇਹ ਹਾਂਜੀ।
ਮਿਊਜ਼ੀਅਮ, ਕੀ ਬਾਤ ਹੈ।